ਕਹਾਣੀ ਜੱਟ ਤੇ ਜਵਾਤਰਾ। ਇੱਕ ਵਾਰ ਦੀ ਗੱਲ ਹੈ ਕਿ ਕਿਸੇ ਪਿੰਡ ਵਿੱਚ ਸੱਤ ਭਰਾ ਰਹਿੰਦੇ ਸੀ ਤੇ ਉਹਨਾਂ ਵਿੱਚੋਂ ਕਿਸੇ ਦਾ ਵੀ ਵਿਆਹ ਨਹੀਂ ਸੀ ਹੋਇਆ। ਉਹ ਕਹਿੰਦੇ, ਜੇ ਮਾਇਆ ਹੋਵੇ ਤਾਂ ਵਿਆਹ ਕਰਵਾਈਏ। ਉਹ ਕਹਿੰਦੇ ਆ, ਕਿਵੇਂ ਨਾ ਕਿਵੇਂ ਪੈਸੇ ਕਮਾਈਏ ਤੇ ਵਿਆਹ ਕਰਵਾਈਏ। ਸਾਰਿਆਂ ਨਾਲੋਂ ਛੋਟਾ ਕਹਿੰਦਾ ਕਿ ਤੁਸੀਂ ਮੈਨੂੰ 7 ਰੁਪਏ ਦੇ ਦਿਓ ਤੇ ਮੈਂ ਪ੍ਰਬੰਧ ਕਰਦਾਂ। ਉਹਨਾਂ ਨੇ ਉਹਨੂੰ 7 ਰੁਪਏ ਦੇ ਦਿੱਤੇ। 7 ਰੁਪਏ ਲੈ ਕੇ ਉਹ ਅਗਲੇ ਸ਼ਹਿਰ 'ਚ ਰਿਉੜੀਆਂ ਲੈ ਲੈਂਦਾ। ਉਹ ਸੜਕੇ ਸੜਕ ਤੁਰਿਆ ਜਾਂਦਾ ਤੇ ਮੱਲਿਆਂ ਦਿਆਂ ਕੰਢਿਆਂ ਨਾਲ ਰਿਉੜੀਆਂ ਟੰਗਦਾ ਜਾਂਦਾ। ਉਹ ਅੱਗੇ ਗਿਆ ਤੇ ਉਹਨੇ ਵੇਖਿਆ ਕਿ ਇੱਕ ਕੋਠਾ ਹੈ ਦਰਿਆ ਦੇ ਕੰਢੇ ਤੇ ਧੋਬੀਆਂ ਦਾ ਬੱਚਾ ਉੱਥੇ ਖਲੋਤਾ ਤੇ ਉਸ ਬੱਚੇ ਨੂੰ ਰਿਉੜੀਆਂ ਵਿਖਾਉਂਦਾ। ਉਹ ਬੱਚਾ ਕਹਿੰਦਾ, ਮੈਨੂੰ ਵੀ ਦੇ ਰਿਉੜੀਆਂ। ਉਹ ਦਿੰਦਾ ਨਹੀਂ। ਧੋਬੀ ਵੀ ਆ ਜਾਂਦਾ ਤੇ ਆਂਹਦਾ, ਰਿਉੜੀਆਂ ਦੇ ਦੇ। ਉਹ ਕਹਿੰਦਾ, ਮੈਂ ਕਿਉਂ ਦੇਵਾਂ, ਤੂੰ ਵੀ ਬੇਰੀਆਂ ਨਾਲੋਂ ਤੋੜ ਲਿਆ। ਉਹ ਧੋਬੀ ਆਪਣੇ ਮੁੰਡੇ ਨੂੰ ਨਾਲ ਲੈ ਕੇ ਚਲਿਆ ਜਾਂਦਾ। ਉਹ ਵੇਖਦਾ ਕਿ ਸੱਚਮੁੱਚ ਹੀ ਬੇਰੀਆਂ ਦੇ ਨਾਲ ਰਿਉੜੀਆਂ ਲੱਗੀਆਂ ਹੋਈਆਂ। ਉਹ ਤੋੜਦੇ-ਤੋੜਦੇ ਅੱਗੇ ਚਲੇ ਜਾਂਦੇ ਆ। ਉੱਧਰ ਮੁੰਡੇ ਨੇ ਉਹਨਾਂ ਦੇ ਲੀੜਿਆਂ ਵਿੱਚੋਂ ਲੀੜੇ ਛਾਂਟੇ ਤੇ ਵਧੀਆ ਲੀੜੇ ਲੈ ਕੇ ਤੁਰ ਪੈਂਦਾ। ਉਹਨੇ ਆਪਣਾ ਨਾਮ ਧੋਬੀ ਨੂੰ ਕੌਣ ਦੱਸਿਆ ਹੁੰਦਾ। ਧੋਬੀ ਜਦ ਆਣ ਕੇ ਵੇਖਦਾ ਭਈ ਉੱਥੇ ਲੀੜੇ ਨਹੀਂ ਹੁੰਦੇ ਤੇ ਉਹ ਬਾਦਸ਼ਾਹ ਦੇ ਕੋਲ ਜਾਂਦਾ ਤੇ ਜਾ ਕੇ ਕਹਿੰਦਾ ਕਿ ਕੌਣ ਮੇਰੇ ਲੀੜੇ ਲੈ ਗਿਆ? ਬਾਦਸ਼ਾਹ ਕਹਿੰਦਾ, ਮੈਨੂੰ ਕੀ ਪਤਾ ਕੌਣ ਤੇਰੇ ਲੀੜੇ ਲੈ ਗਿਆ? ਧੋਬੀ ਵਾਰ-ਵਾਰ ਕਹਿੰਦਾ, ਕੌਣ ਮੇਰੇ ਲੀੜੇ ਲੈ ਗਿਆ? ਤੇ ਬਾਦਸ਼ਾਹ ਪਹਿਰੇਦਾਰਾਂ ਨੂੰ ਹੁਕਮ ਦਿੰਦਾ ਕਿ ਇਹਨੂੰ ਧੱਕੇ ਮਾਰ ਕੇ ਦਰਬਾਰ ਵਿੱਚੋਂ ਬਾਹਰ ਕੱਢ ਦੇਵੋ। ਪਹਿਰੇਦਾਰ ਉਹਨੂੰ ਰੋਂਦੇ ਕੁਰਲਾਉਂਦੇ ਨੂੰ ਬਾਹਰ ਕੱਢ ਦਿੰਦੇ ਆ। ਉਹ ਮੁੰਡਾ ਅੱਗੇ ਤੁਰਿਆ ਜਾਂਦਾ ਤੇ ਅੱਗੇ ਉਹਨੂੰ ਇੱਕ ਜੱਟ ਹਲ ਵਾਹੁੰਦਾ ਮਿਲਦਾ। ਉਹ ਜੱਟ ਨੂੰ ਕਹਿੰਦਾ ਕਿ ਮੈਂ ਰੋਟੀ ਖਾਣੀ ਏ। ਉਹ ਕਹਿੰਦਾ, ਤੇਰਾ ਨਾਮ ਕੀ ਏ? ਉਹ ਆਂਹਦਾ, ਮੇਰਾ ਨਾਮ ਜਵਾਤਰਾ ਏ। ਉਹ ਜੱਟ ਕਹਿੰਦਾ, ਇੱਥੇ ਤਾਂ ਰੋਟੀ ਹੈ ਨਹੀਂ। ਇੰਨੀ ਦੇਰ ਨੂੰ ਉਹਦੀ ਕੁੜੀ ਰੋਟੀਆਂ ਲੈ ਕੇ ਆ ਜਾਂਦੀ ਹੈ। ਉਹ ਆਪ ਰੋਟੀ ਖਾਣ ਲੱਗ ਪੈਂਦਾ ਤੇ ਕੁੜੀ ਨੂੰ ਆਂਹਦਾ, ਕੁੜੀਏ, ਆਹ ਜਵਾਤਰੇ ਨੂੰ ਘਰੋਂ ਰੋਟੀ ਖੁਆ ਦੇਈਂ। ਉਹ ਲੜਕੀ ਸੋਚਦੀ ਏ, ਹੋ ਸਕਦਾ ਏ ਮੇਰੇ ਘਰ ਵਾਲਾ ਹੀ ਆ ਗਿਆ। ਉਹ ਚੁੱਪ ਕਰਕੇ ਅੱਗੇ-ਅੱਗੇ ਤੁਰੀ ਜਾਂਦੀ ਆ। ਘਰ ਆਣ ਕੇ ਉਹ ਆਪਣੀ ਮਾਂ ਨੂੰ ਕਹਿੰਦੀ ਹੈ, ਮਾਂ, ਬਾਬਾ ਕਹਿੰਦਾ ਸੀ ਜਵਾਤਰੇ ਨੂੰ ਰੋਟੀ ਖਵਾਉਣੀ ਹੈ। ਮੁੰਡੇ ਦੀ ਉਹਨਾਂ ਬੜੀ ਸੇਵਾ ਕੀਤੀ। ਉਸ ਜੱਟ ਦਾ ਖੇਤ ਸੀ ਦੂਰ ਤੇ ਉਹ ਰਾਤ ਵੀ ਕੰਮ ਤੇ ਦਿਨ ਦੇ ਵਿੱਚ ਵੀ ਕੰਮ ਖੇਤ ਵਿੱਚ ਹੀ ਰਹਿੰਦਾ ਸੀ। ਪਿੰਡ ਉਸਦੇ ਮੁੰਡੇ ਉਹਨੂੰ ਪੁੱਛਦੇ ਆ, ਜੇ ਤੂੰ ਕੁੜੀ ਲਿਜਾਣੀ ਏ ਤਾਂ ਤਿਆਰ ਕਰ ਦੇਈਏ? ਉਹ ਕਹਿੰਦਾ, ਤਿਆਰ ਕਰ ਦਿਓ। ਦਿਨ ਚੜ੍ਹਿਆ ਤੇ ਉਹਨਾਂ ਨੇ ਕੁੜੀ ਨੂੰ ਤਿਆਰ ਕਰ ਦਿੱਤਾ ਤੇ ਨਾਲ ਇੱਕ ਬੋਤੀ ਦੇ ਦਿੱਤੀ। ਉਹਨੇ ਕੁੜੀ ਨੂੰ ਬੋਤੀ ਉੱਤੇ ਚੜ੍ਹਾ ਲਿਆ ਤੇ ਤੁਰਿਆ ਗਿਆ, ਤੁਰਿਆ ਗਿਆ। ਅਗਲੇ ਦਿਨ ਉਸੇ ਜੱਟ ਦੀ ਜਨਾਨੀ ਖੇਤ ਰੋਟੀ ਲੈ ਕੇ ਜਾਂਦੀ ਆ। ਉਹ ਕੁਝ ਦੇਰ ਨਾਲ ਜਾਂਦੀ ਆ ਤੇ ਜੱਟ ਪੁੱਛਦਾ, ਕੀ ਗੱਲ ਦੇਰ ਨਾਲ ਆਈ ਏਂ? ਉਹ ਕਹਿੰਦੀ, ਕੀ ਕਰਾਂ, ਕੁੜੀ ਨੂੰ ਪਹਿਲਾਂ ਤਿਆਰ ਕੀਤਾ, ਫਿਰ ਮੁੰਡੇ ਨਾਲ ਤੋਰਿਆ। ਉਹ ਆਂਹਦਾ, ਕਿਹੜੇ ਮੁੰਡੇ ਨਾਲ? ਉਸ ਜਨਾਨੀ ਨੇ ਆਖਿਆ ਕਿ ਤੂੰ ਆਪ ਹੀ ਤਾਂ ਭੇਜਿਆ ਸੀ ਘਰ ਉਸ ਜਵਾਤਰੇ ਨੂੰ।
ਉਹਨੂੰ ਲੱਗਾ ਪਤਾ ਤੇ ਉਹ ਰੋਟੀ ਛੱਡ ਕੇ ਜਿਉਂ ਭੱਜਾ। ਅੱਗੇ ਜਾ ਕੇ ਉਹਨੇ ਕਿਸੇ ਦੀ ਘੋੜੀ ਮੰਗੀ ਤੇ ਘੋੜੀ ਉਹਦੇ ਮਗਰ ਭਜਾਈ। ਉਸ ਮੁੰਡੇ ਨੇ ਵੇਖਿਆ ਭਈ ਜੱਟ ਮਗਰ ਘੋੜੀ ਭਜਾਈ ਆਉਂਦਾ। ਉਹਨੇ ਕੁੜੀ ਨੂੰ ਕਿਹਾ ਕਿ ਤੂੰ ਤੁਰੀ ਚੱਲ ਤੇ ਮੈਂ ਆਉਂਦਾਂ। ਉਹ ਕੁੜੀ ਬੋਤੀ ਲੈ ਕੇ ਤੁਰੀ ਗਈ ਤੇ ਮੁੰਡਾ ਪਿੱਛੇ ਰਹਿ ਗਿਆ। ਉੱਥੇ ਚਰਦੀਆਂ ਸੀ ਕਿਸੇ ਦੀਆਂ ਗਾਈਆਂ। ਉਹ ਗਾਈਆਂ ਨੂੰ ਘੇਰਨ ਲੱਗ ਗਿਆ। ਉੱਧਰੋਂ ਉਹ ਜੱਟ ਵੀ ਆ ਗਿਆ ਤੇ ਉਹਨੂੰ ਪੁੱਛਦਾ, "ਚੌਧਰੀ, ਤੂੰ ਇੱਧਰ ਕੋਈ ਮੁੰਡਾ ਤੇ ਨਹੀਂ ਵੇਖਿਆ ਬੋਤੀ ਭਜਾਈ ਜਾਂਦਾ?" ਉਹ ਆਂਹਦਾ, "ਵੇਖਿਆ ਸੀ, ਕਿੰਨੀ ਦੇਰ ਹੋ ਗਈ ਆ ਤੇ ਉਹ ਸਾਡੇ ਈ ਘਰ ਜਾਣਗੇ, ਕੀ ਗੱਲ ਆ?" ਉਹ ਜੱਟ ਕਹਿੰਦਾ ਕਿ ਉਹ ਮੇਰੀ ਕੁੜੀ ਲੈ ਗਿਆ। ਉਹ ਮੁੰਡਾ ਕਹਿੰਦਾ, "ਭਈ ਸਾਡਾ ਪਿੰਡ ਆ ਸ਼ਹਿਰ ਤੇ ਤੈਨੂੰ ਉਹਨੇ ਲੱਭਣਾ ਨਹੀਂ। ਤੂੰ ਇੰਜ ਕਰ ਕਿ ਤੂੰ ਮੇਰੀਆਂ ਗਾਈਆਂ ਘੇਰ ਤੇ ਮੈਂ ਉਹਨੂੰ ਘੇਰਦਾਂ।" ਉਹ ਆਂਹਦਾ, "ਫਿਰ ਮੈਨੂੰ ਘਰ ਕਿਵੇਂ ਲੱਭੇਗਾ?" ਉਹ ਆਂਹਦਾ, "ਗਾਈਆਂ ਨੇ ਚਰ ਕੇ ਆਪੇ ਘਰ ਆ ਜਾਣਾ ਤੇ ਤੂੰ ਇਹਨਾਂ ਦੇ ਮਗਰ ਮਗਰ ਘਰ ਆ ਜਾਵੀਂ।" ਉਹ ਆਂਹਦਾ, "ਚੰਗਾ।" ਮੁੰਡਾ ਘੋੜੀ ਲੈ ਕੇ ਉਸ ਕੁੜੀ ਨੂੰ ਜਾ ਮਿਲਦਾ। ਜਦ ਅੱਗੇ ਜਾਂਦੇ ਆ ਤੇ ਅੱਗੇ ਛੇ ਠੱਗ ਬੈਠੇ ਆ। ਉਹ ਸੋਚਦੇ ਆ ਕਿ ਹੋਵੇ ਨਾ ਤਾਂ ਇਹਦੇ ਕੋਲੋਂ ਇਹਦੀ ਜਨਾਨੀ ਖੋਹ ਲਈਏ। ਉਹ ਉਹਦੇ ਨਾਲ ਸ਼ਰਤ ਲਗਾਉਂਦੇ ਕਿ ਜੇ ਅਸੀਂ ਤੈਨੂੰ ਅੜਾ ਲਈਏ ਤਾਂ ਤੂੰ ਸਾਨੂੰ ਆਪਣੀ ਜਨਾਨੀ ਦੇ ਦਈਂ, ਜੇ ਤੂੰ ਅੜਾ ਲਏਂ, ਸਾਡੇ ਕੋਲੋਂ ਛੇ ਜਨਾਨੀਆਂ ਲੈ ਲਈਂ। ਉਹ ਆਂਹਦਾ, "ਪਾਓ ਬਾਤ।" ਉਹ ਆਂਹਦੇ ਆ, "ਸਾਡੇ ਮਤੀਰੇ ਦੀ ਬੇਲ ਸੀ ਐਡੀ ਵੱਡੀ ਕਿ ਸਾਰੇ ਮੁਲਕ 'ਤੇ ਫੈਲੀ ਸੀ। ਜਿਹੜਾ ਆਵੇ ਉਹ ਮਤੀਰੇ ਖਾਵੇ। ਉਹ ਮੁੰਡਾ ਆਂਹਦਾ, "ਹਾਂ, ਮੈਂ ਵੀ ਖਾਧੇ ਸੀ, ਬਹੁਤ ਈ ਮਿੱਠੇ ਸੀ।" ਉਹ ਆਂਹਦੇ ਆ, "ਇਹ ਤੇ ਅੜਿਆ ਈ ਨਹੀਂ।" ਉਹ ਆਂਹਦੇ, "ਹੁਣ ਤੂੰ ਸੁਣਾ।" ਉਹ ਆਖਣ ਲੱਗਾ, "ਭਈ ਸਾਡੇ ਵੱਡ ਵਡੇਰਿਆਂ ਦੀ ਗੱਲ ਆ, ਉਹਨਾਂ ਨੇ ਇੱਕ ਵਾਰ ਜੌਂ ਬੀਜੇ। ਉਹਨਾਂ ਜੌਂਆਂ ਵਿੱਚ ਸਾਡਾ ਇੱਕ ਬਲਦ ਗੁਆਚ ਗਿਆ ਸੀ। ਜੌਂ ਪੱਕ ਗਏ, ਵੱਢ ਲਏ ਤੇ ਕੱਢ ਕੇ ਆਟਾ ਪੀਸਿਆ ਤੇ ਜਦੋਂ ਪੀਹਣ ਲੱਗਾ ਤਾਂ ਬਲਦ ਲੱਭ ਗਿਆ। ਉਹ ਸਾਰੇ ਇਕੱਠੇ ਈ ਕਹਿੰਦੇ ਕਿ ਅਸੀਂ ਤੇ ਨਹੀਂ ਵੇਖਿਆ ਕਦੀ ਇੰਜ। ਉਹ ਆਂਹਦਾ ਕਿ ਨਹੀਂ ਵੇਖਿਆ ਤੇ ਦੇ ਦਿਓ ਛੇ ਜਨਾਨੀਆਂ। ਉਹਨਾਂ ਤੋਂ ਛੇ ਜਨਾਨੀਆਂ ਲੈ ਕੇ ਉਹ ਅੱਗੇ ਤੁਰ ਪਿਆ। ਅਗਲੇ ਪਿੰਡ ਉਹ ਇੱਕ ਤੇਲੀ ਦੇ ਘਰ ਜਾਂਦਾ ਤੇ ਕਹਿੰਦਾ ਕਿ ਮੈਂ ਰਾਤ ਰਹਿਣਾ। ਤੇਲੀ ਉਹਨੂੰ ਰਾਤ ਰੱਖ ਲੈਂਦਾ। ਉਹ ਉਸ ਪਿੰਡ ਦੇ ਸੁਨਿਆਰੇ ਕੋਲ ਜਾ ਕੇ ਆਂਹਦਾ ਕਿ ਛੇ ਜਨਾਨੀਆਂ ਦਾ ਗਹਿਣਾ ਬਣਾ ਦੇ ਤੇ ਤੜਕੇ 4 ਵਜੇ ਤੋਂ ਪਹਿਲਾਂ ਪਹਿਲਾਂ ਤੇਲੀ ਦੇ ਘਰ ਪਹੁੰਚਾ ਦੇ। ਸੁਨਿਆਰਾ ਕਹਿੰਦਾ ਕਿ ਗਹਿਣਾ ਬਣਿਆ ਪਿਆ, ਜੇ ਪੂਰਾ ਆਉਂਦਾ ਤਾਂ ਇਹੋ ਲੈ ਜਾ। ਉਹ ਕਹਿੰਦਾ, ਮੈਂ ਫਲਾਣੇ ਤੇਲੀ ਦੇ ਘਰ ਆਂ, ਉੱਥੋਂ ਮੇਚਾ ਲੈ ਕੇ ਆਉਂਦਾਂ। ਸੁਨਿਆਰਾ ਉਹਨੂੰ ਟੂੰਬਾਂ ਦੇ ਦਿੰਦਾ ਤੇ ਉਹ ਜਨਾਨੀਆਂ ਨੂੰ ਨਾਲ ਲੈ ਕੇ ਪੱਤਰਾਂ ਵਾਚ ਜਾਂਦਾ। ਸੁਨਿਆਰਾ ਉਹਨੂੰ ਤੇਲੀਆਂ ਦੇ ਘਰ ਲੱਭਦਾ ਫਿਰਦਾ। ਉੱਧਰੋਂ ਉਹ ਛੇ ਜਨਾਨੀਆਂ ਆਪਣੇ ਭਰਾਵਾਂ ਨੂੰ ਵੰਡ ਦਿੰਦਾ ਤੇ ਇੱਕ।